ਕਿਸਾਨ ਭਰਾਵੋ, ਅੱਜ ਲੁਧਿਆਣਾ ਵਿਖੇ ਕਿਸਾਨ ਮੇਲਾ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਦੇਸ਼ ਭਰ ਤੋਂ, ਦੁਨੀਆ ਤੋਂ, ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਇਹ ਅਲੱਗ-ਅਲੱਗ ਕੰਪਨੀਆਂ ਵੱਲੋਂ ਪ੍ਰਦਰਸ਼ਨੀਆਂ ਲਗਾਈਆਂ ਜਾ ਰਹੀਆਂ। ਉੱਥੇ ਅੱਜ ਆਪਾਂ ਜੈਨ ਇਰੀਗੇਸ਼ਨ, ਜਿਹੜੀ ਕਿ ਮਹਾਰਾਸ਼ਟਰ ਦੀ ਕੰਪਨੀ ਹੈ, ਵੀ ਉਹ ਵੀ ਆਪਣੇ ਪ੍ਰਦਰਸ਼ਨੀ ਲਗਾਈ ਆ। ਅੱਜ ਉਹਨਾਂ ਦੇ ਜਿਹੜੇ EMPLOYEE ਆ ਪੰਜਾਬ ਤੋਂ ਜਿਹੜੇ ਦੇਖ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਿਹੜੇ ਜਿਹੜੇ ਇੰਪਲੀਮੈਂਟ ਲੈ ਕੇ ਆਏ ਆ ਕਿਸਾਨਾਂ ਦੇ ਲਈ, ਕੀ ਜਾਣਕਾਰੀ ਦੇਣਾ ਚਾਹੁੰਦੇ ਆ। ਹਾਂਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਸਰ, ਮੇਰਾ ਨਾਮ ਸਰਵਨ ਸਿੰਘ ਹੈ ਤੇ ਮੈਂ ਇੱਥੇ ਪੰਜਾਬ ਵਿੱਚ ਜੈਨ ਇਰੀਗੇਸ਼ਨ ਸਿਸਟਮ ਨੂੰ ਦੇਖਦਾ ਤੇ ਅੱਜ ਅਸੀਂ ਇੱਥੇ ਜੈਨ ਇਰੀਗੇਸ਼ਨ ਦੇ ਜਿਹੜੇ ਸਟਾਲ ਤੇ ਬੈਠੇ ਹੋਏ ਆ PAU ਕਿਸਾਨ ਮੇਲੇ ਦੇ, ਤੇ ਇੱਥੇ ਅਸੀਂ ਖੇਤੀ ਦੇ ਬਾਰੇ ਜਿਹੜੀਆਂ ਇਰੀਗੇਸ਼ਨ ਨੂੰ ਲੈ ਕੇ ਗੱਲਾਂ ਹੁੰਦੀਆਂ ਰਹਿੰਦੀਆਂ, ਫਲੱਡ ਇਰੀਗੇਸ਼ਨ, ਮਾਈਕਰੋ ਇਰੀਗੇਸ਼ਨ ਜੋ ਵੀ ਹੈ। ਇੱਥੇ ਜਿਹੜਾ ਅਸੀਂ ਸਿਸਟਮ ਸਾਰਾ ਲੈ ਕੇ ਆਏ ਮਾਈਕਰੋ ਇਰੀਗੇਸ਼ਨ ਦਾ ਹੈ ਕਿ ਮਾਡਰਨ ਤਕਨੀਕ ਦੀ ਇਰੀਗੇਸ਼ਨ ਹੈ, ਜਿਹਦੇ ਵਿੱਚ ਡਰਿਪ ਇਰੀਗੇਸ਼ਨ ਤੇ ਸਪ੍ਰਿੰਕਲਰ ਇਰੀਗੇਸ਼ਨ ਦਾ ਸਮਾਨ ਰੱਖਿਆ ਹੋਇਆ ਔਰ ਇੱਥੇ ਸਿਰਫ ਡਿਸਪਲੇ ਵਾਸਤੇ ਹੈ। ਫਾਰਮਰ ਨੂੰ ਜਿਹੜੇ ਵੀ ਆਧੁਨਿਕ ਖੇਤੀ ਦੇ ਕਰ ਰਹੇ ਨੇ ਜਾਂ ਜਿਹੜੇ ਆਧੁਨਿਕ ਫਾਰਮਿੰਗ ਨੂੰ ਕਰਕੇ ਮਾਈਕਰੋ ਇਰੀਗੇਸ਼ਨ ਦੇ ਥਰੂ ਕਰਨਾ ਚਾਹੁੰਦੇ ਨੇ, ਤੇ ਉਹ ਇੱਥੇ ਸਾਰਾ ਸਮਾਨ ਮੁਹੱਈਆ ਕਰਾਇਆ ਜਾ ਰਿਹਾ, ਡਿਸਪਲੇ 'ਚ ਰੱਖਿਆ ਗਿਆ ਹੈ ਤੇ ਕਿਸੇ ਤਰੀਕੇ ਦੀ ਫਾਰਮਰ ਦੀ ਇਨਕੁਆਇਰੀ ਹੋਏ ਤੇ ਉਹ ਸਾਡੇ ਇੱਥੇ ਇੰਜੀਨੀਅਰਸ ਵਗੈਰਾ ਹੈ ਨੇ, ਸਭ ਨੇ ਉਹਨਾਂ ਨੂੰ ਸੈਟੀਸਫਾਈ ਕਰਕੇ
ਇਹ ਜਿਹੜੇ ਤੁਸੀਂ ਡਰਿਪ ਸਿਸਟਮ ਆ, ਜਿਹੜੀ ਤੁਸੀਂ ਸਾਰੇ ਜਿਹੜੇ ਆਪਣੇ ਔਜ਼ਾਰ, ਜਿਵੇਂ ਆਪਾਂ ਇੰਪਲੀਮੈਂਟ ਕਹਿ ਦਿੰਦੇ ਹਾਂ, ਛੋਟੇ ਛੋਟੇ ਜਿਹੜੇ ਉਤਪਾਦ ਆ, ਇਹ ਕਿਹੜੇ ਕਿਹੜੇ ਮਤਲਬ ਫਸਲਾਂ ਦੇ ਉੱਤੇ ਕੰਮ ਕੀਤੇ ਜਾਂਦੇ ਆ?
ਸਰ, ਇਹ ਦੇਖੋ, ਇਹ ਜਿੰਨੀਆਂ ਫਸਲਾਂ ਆ ਸਭ ਤੇ ਚੱਲਦੇ ਆ। ਸਪ੍ਰਿੰਕਲਰ ਜਿਹੜਾ ਆ, ਪਹਿਲੋਂ ਇੱਕ ਲਿਮਿਟ ਹੁੰਦੀ ਸੀ ਕਿ 1 ਮੀਟਰ ਦੀ ਹਾਈਟ ਤੱਕ ਚੱਲਦਾ ਸੀ। ਹੁਣ ਅਸੀਂ ਐਕਸਟੈਂਸ਼ਨ ਰੋਡ ਦੇ ਥਰੂ ਜੇ ਇਹਨੂੰ ਗੰਨੇ ਤੇ ਵੀ ਲਾਇਆ ਹੋਇਆ ਵੇ, ਮੱਕੀ ਤੇ ਵੀ ਲਾਏ ਹੋਏ ਆ, ਕਾਫੀ ਅੱਛੇ ਰਿਜ਼ਲਟ ਮਿਲੇ ਆ। ਡਰਿਪ ਇਰੀਗੇਸ਼ਨ ਜਿੰਨੀਆਂ ਵੀ ਕਤਾਰਾਂ ਵਾਲੀਆਂ ਫਸਲਾਂ ਜਾਂ ਸਗਨ ਆਪਣੀਆਂ ਆ ਗਈਆਂ, ਕਣਕ ਆ ਗਈ ਆ, ਝੋਨਾ ਹੈ, ਸਭ 'ਤੇ ਚੱਲਦੀ ਆ। ਇਹਦੇ 'ਚ ਇਹ ਕੋਈ ਫਸਲ ਦੀ ਕੋਈ ਲਿਮਿਟ ਨਹੀਂ ਗੀ ਔਰ ਇਹ ਲਿਮਿਟ ਤਾਂ ਕਿਸੇ ਕ੍ਰੌਪ ਲਈ ਨਹੀਂ ਹੈ, ਤੁਸੀਂ ਕਿਸੇ ਵੀ ਕ੍ਰੌਪ 'ਤੇ ਇਹਨੂੰ ਜਾ ਸਕਦੇ ਹੋ।
ਇਹਦੇ ਵਿੱਚ ਜਿਹੜੇ ਆਪਾਂ ਡਰਿਪ ਸਿਸਟਮ ਆ, ਡਰਿਪ ਸਿਸਟਮ ਫਾਰਮਰ ਨੂੰ ਕਿਉਂ ਲਾਉਣੀ ਚਾਹੀਦੀ ਹੈ, ਇਹਦਾ ਕੀ ਮਕਸਦ ਹੈ ਲੋਕਾਂ ਦਾ?
ਸਰ ਦੇਖੋ, ਡਰਿਪ ਸਿਸਟਮ ਅੱਜ ਦੇ ਸਮੇਂ ਦੀ ਮੰਗ ਆ। ਜਿੱਦਾਂ ਕਿ ਗਰਾਊਂਡ ਵਾਟਰ ਲੈਵਲ ਦਿਨ ਬ ਦਿਨ ਘੱਟ ਹੁੰਦਾ ਜਾ ਰਿਹਾ, ਆਪਾਂ ਜਿਹੜਾ ਫਸਲਾਂ ਨੂੰ ਪਾਣੀ ਦੇ ਰਹੇ ਆ, ਜਿਹੜਾ ਆਪਣੇ ਪੁਰਾਣੇ ਵਿਧੀਆਂ ਦੇ ਦਿੰਦੇ ਆ, ਜਿਵੇਂ ਆਪਾਂ ਫਲੱਡ ਇਰੀਗੇਸ਼ਨ ਹੀ ਖੁੱਲ੍ਹਾ ਪਾਣੀ ਦੀ ਗੱਲ ਕਰੀਏ ਤੇ ਖੁੱਲ੍ਹੇ ਪਾਣੀ 'ਚ ਆਪਾਂ ਜਿਹੜਾ ਪਾਣੀ ਦੇ ਰਹੇ ਤਾਂ ਮਿੱਟੀ ਨੂੰ ਦੇ ਰਹੇ ਸਾਂ, ਬੂਟਿਆਂ ਦੇ ਹਿਸਾਬ ਨਾਲ ਪਾਣੀ ਨਹੀਂ ਦੇ ਰਹੇ। ਤਾਂ ਡਰਿਪ ਇਰੀਗੇਸ਼ਨ ਇਰੀਗੇਸ਼ਨ ਦੀ ਉਹ ਤਕਨੀਕ ਹੈ ਜਿਹਦੇ ਵਿੱਚ ਆਪਾਂ ਬੂਟੇ ਦੀ ਜ਼ਰੂਰਤ ਦੇ ਹਿਸਾਬ ਨਾਲ ਪਾਣੀ ਦਿੰਦੇ ਹਾਂ। ਜੇ ਬੂਟਾ ਛੋਟਾ ਹੈ, ਉਹਦੀ ਵਾਟਰ ਰਿਕੁਆਇਰਮੈਂਟ ਘੱਟ ਆ, ਤੇ ਤਾਂ ਕਰਕੇ ਉਹਦੀ ਘੱਟ ਵਾਟਰ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਆਪਾਂ ਪਾਣੀ ਦਿੰਦੇ। ਡਰਿਪ ਇਰੀਗੇਸ਼ਨ ਜਾਂ ਸਪ੍ਰਿੰਕਲਰ ਇਰੀਗੇਸ਼ਨ ਇਹ ਆ ਕਿ ਅਸੀਂ ਕਿਸ ਬੂਟੇ ਨੂੰ ਕਿੰਨਾ ਪਾਣੀ ਦੇਣਾ, ਫਸਲ ਦੀ ਉਮਰ, ਏਜ ਤੇ ਉਹਦੀ ਵਾਟਰ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਅਸੀਂ ਪਾਣੀ ਦਿੰਦੇ ਆ, ਜੋ ਕਿ ਸਾਡੇ ਹੱਥ 'ਚ ਆ।
ਠੀਕ ਹੈ ਜੀ, ਆਪਾਂ ਜਿਹੜੇ ਦੇਖਦੇ ਹਾਂ, ਠੀਕ ਹੈ, ਤੁਸੀਂ ਪਾਣੀ ਬਾਰੇ ਦੱਸਿਆ ਹੈ ਤੇ ਇਸ ਤੋਂ ਇਲਾਵਾ ਜੈਨ ਇਰੀਗੇਸ਼ਨ ਬਹੁਤ ਮੈਂ ਦੇਖਣ ਨੂੰ ਮਿਲਦਾ ਕਿ ਬੜੇ ਇੰਪਲੀਮੈਂਟ ਬਣਾਏ ਹੋਏ ਆ, ਕੋਈ ਹੋਰ ਜਿਵੇਂ ਆਪਾਂ ਕਹਿੰਦੇ PVC ਦੇ ਉੱਤੇ ਆ, ਤੇ ਇਹ ਜਿਹੜੇ ਇਸ ਤੋਂ ਇਲਾਵਾ ਹੋਰ ਵੀ ਕੋਈ ਤੁਹਾਡੇ ਵਿਚਾਰ ਪੰਜਾਬ ਦੇ ਵਿੱਚ ਵਰਤੇ ਜਾਣ ਵਾਲੇ ਇੰਪਲੀਮੈਂਟ ਹੈ ਕੋਈ ਇੱਦਾਂ ਦੇ ਹੋਰ?
ਸਰ, ਪੰਜਾਬ ਵਿੱਚ ਦੇਖੋ, ਡਰਿਪ ਸਪ੍ਰਿੰਕਲਰ ਇਰੀਗੇਸ਼ਨ ਤੋਂ ਇਲਾਵਾ ਜਿਹੜਾ ਅਸੀਂ ਆ ਪੋਟੈਟੋ ਕੰਟਰੈਕਟ ਫਾਰਮਿੰਗ 'ਤੇ ਜਾ ਰਹੇ ਹਾਂ, PVC pipeline underground ਦਾ ਜਿਹੜਾ ਹੈ ਉਹ ਵੀ ਸਬਸਿਡੀ ਬੇਸ 'ਤੇ ਹੈਗਾ ਆ। ਇਸ ਤੋਂ ਇਲਾਵਾ ਸੋਲਰ ਪੋਲੀ ਹਾਊਸ 'ਤੇ ਵੀ ਆ ਅਸੀਂ ਤੇ ਫਰੂਟ ਪ੍ਰੋਸੈਸਿੰਗ ਦਾ ਵੀ ਅਸੀਂ ਕੰਮ ਕਰ ਰਹੇ ਹਾਂ। ਜੈਨ ਇਰੀਗੇਸ਼ਨ ਇਹ ਨਹੀਂ ਹੈ ਕਿ ਅਗਰ ਤੁਸੀਂ ਖੇਤੀ ਬਾਰੇ ਕੁਝ ਵੀ ਸੋਚੋ ਕਿ ਕੁਝ ਨਵਾਂ ਕਰਨਾ ਹੈ ਤੇ ਤੁਹਾਨੂੰ ਉਹ ਹਰ ਚੀਜ਼ ਦੀ ਲਈ ਜੈਨ ਇਰੀਗੇਸ਼ਨ ਤੁਹਾਡੇ ਨਾਲ ਖੜੀ ਆ।
ਠੀਕ ਹੈ, ਇੱਕ ਇਹ ਦੱਸੋ ਵੀ ਜਿਹੜੀ ਜੈਨ ਇਰੀਗੇਸ਼ਨ ਕੰਪਨੀ ਕਿੰਨੇ ਸਮੇਂ ਦੇ ਵਿੱਚ ਇਹ ਪੁਰਾਣੀ ਹੈ ਤੇ ਕਦੋਂ ਇਹ ਪੰਜਾਬ ਦੇ ਵਿੱਚ ਜੇ ਕਿਸੇ ਫਾਰਮਰਾਂ ਨੇ ਜੇ ਕਿਸੇ ਨੇ ਮਿਲਣਾ ਹੋਵੇ ਜਾਂ ਤੁਹਾਡੀ ਕੋਈ ਵੈਬਸਾਈਟ ਹੈ, ਕੋਈ ਮੇਲ ਹੈ ਜਾਂ ਕੋਈ ਡੀਲਰ ਹੈ ਤੁਹਾਡੇ ਪੰਜਾਬ 'ਚ ਹੇਅਰ ਕੀਤੇ ਆ, ਉਹਨਾਂ ਬਾਰੇ ਵੀ ਦੱਸੋ।
ਜੈਨ ਇਰੀਗੇਸ਼ਨ ਦੇ ਜਿਹੜਾ ਅਗਰ ਡਰਿਪ ਦਾ ਅਸੀਂ ਗੱਲ ਕਰੀਏ, ਕੰਪਨੀ ਬਹੁਤ ਪੁਰਾਣੀ। ਅਗਰ ਅਸੀਂ ਡਰਿਪ 'ਤੇ ਗੱਲ ਕਰਨੇ ਤਾਂ ਡਰਿਪ ਦੇ ਕਰੀਬ 1989 ਦੇ ਕਰੀਬ ਅਸੀਂ ਆਏ ਹਾਂ, 1989 ਦੇ ਵਿੱਚ, ਔਰ ਉਹ ਤੋਂ ਹੁਣ ਤੱਕ ਅਸੀਂ ਲਗਭਗ ਹਰ ਪੂਰੇ ਇੰਡੀਆ ਦੇ ਵਿੱਚ ਹਰ ਫਾਰਮਰ ਨਾਲ ਜੁੜੇ ਹੋਏ ਹਾਂ। ਇਸ ਤੋਂ ਇਲਾਵਾ ਅਸੀਂ 134 ਕੰਟਰੀ ਦੇ ਵਿੱਚ ਵੀ ਕੰਮ ਕਰ ਰਹੇ ਹਾਂ, ਅੱਡ ਅੱਡ ਸਾਡੇ ਬਿਜ਼ਨਸ ਪਾਰਟਨਰਸ ਨੇ। ਤੇ ਇਸ ਤੋਂ ਇਲਾਵਾ ਅਗਰ ਕੋਈ ਫਾਰਮਰ ਆਧੁਨਿਕ ਖੇਤੀ ਬਾਰੇ ਜੋ ਵੀ ਨਵੀਂ ਕੋਈ ਨੌਲੇਜ ਇਰੀਗੇਸ਼ਨ ਬਾਰੇ ਕੁਝ ਵੀ ਲੈਣਾ ਚਾਹੁੰਦਾ ਹੈ ਤੇ ਜੈਨ ਇਰੀਗੇਸ਼ਨ ਜਲਗਾਉ ਮਹਾਰਾਸ਼ਟਰ ਵਿੱਚ ਉਹਦਾ ਕਿਸੇ ਵੀ ਟਾਈਮ ਕਦੀ ਵੀ ਜਾ ਸਕਦਾ ਔਰ ਜਿਸ ਤਰੀਕੇ ਦੀ ਉਹ ਟ੍ਰੇਨਿੰਗ ਚਾਹੁੰਦਾ ਹੈ ਇਰੀਗੇਸ਼ਨ ਦੇ ਰਿਲੇਟਿਡ ਜਾਂ ਨਵੀਂ ਫਸਲ ਦੇ ਬਾਰੇ ਜਾਂ ਟਿਸ਼ੂ ਕਲਚਰ ਪਲਾਂਟ ਦੇ ਬਾਰੇ, ਮਤਲਬ ਉਹਨੂੰ ਅਗਰ ਉੱਚ ਕੁਆਲਿਟੀ ਦੇ ਪਲਾਂਟਸ ਵੀ ਚਾਹੀਦੇ ਨੇ, ਸਬਜ਼ੀਆਂ ਦੇ ਭਾਵੇਂ ਹੋਣ ਉਹ ਫਲਾਂ ਦੇ ਹੋਣ ਜਾਂ ਫਿਰ ਹੋਰ ਫੋਰੈਸਟਰੀ ਦੇ ਵੀ ਹੋਣ, ਉਹਨੂੰ ਉੱਥੋਂ ਬੂਟੇ ਵੀ ਮਿਲ ਜਾਣਗੇ ਔਰ ਉਹ ਕਿੱਦਾਂ ਕਰਨੇ ਆ, ਆਪਣੇ ਇੱਧਰ ਕਿਵੇਂ ਸਰਵਾਈਵ ਕਰਨਗੇ, ਕੀ ਉਹ 'ਤੇ ਉਹਨਾਂ ਨੂੰ ਜਿਹੜੇ ਸਾਡੇ ਮਾਹਰ ਨੇ ਉਹ ਬਕਾਇਦਾ ਟ੍ਰੇਨਿੰਗ ਦੇ ਕੇ ਭੇਜਣਗੇ ਕਿ ਉਹਨਾਂ ਕਿੱਦਾਂ ਕਰਨਾ।
ਬੂਟੇ ਦੀ ਦੇਖਭਾਲ ਕਿਵੇਂ ਕੀਤੀ ਜਾ ਸਕਦੀ, ਜਿਵੇਂ ਮਾਂ ਆਪਣੇ ਬੱਚੇ ਨੂੰ ਸਾਂਭਦੀ ਹੈ, ਉਹ ਬੂਟੇ 'ਚ ਅਸੀਂ ਵੀ ਜਾ ਕੇ ਦੇਖਿਆ ਵੀ ਉਹ ਬੂਟੇ ਦੀ ਕੱਲੀ ਕੱਲੀ ਇੱਕ ਇੱਕ ਜਨਮ ਦਿੱਤਾ, 2 ਮਹੀਨੇ ਦਾ ਮਹੀਨੇ ਦਾ ਬੱਚਾ ਜਿਵੇਂ ਮਾਂ ਪਾਲਦੀ ਹੈ, ਉਵੇਂ ਮੈਨੂੰ ਪਤਾ ਵੀ ਨਰਸਰੀਆਂ ਦੇ ਵਿੱਚ ਉਹ ਟ੍ਰੇਨਿੰਗ ਦਿੱਤੀ ਜਾਂਦੀ।
ਹਾਂਜੀ।
ਸਾਨੂੰ ਪਤਾ ਕਿਸਾਨ ਭਰਾਵੋ, ਬਹੁਤ ਵੇਖਣ ਵਾਲਾ ਯੋਗ ਵੀ ਹੈਗਾ ਜਲਗਾਉਂ ਡਰਿਪ ਸਿਸਟਮ। ਇਹਦੇ ਬਾਰੇ ਤਾਂ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਦੂਜੀ ਗੱਲ ਇੱਕ ਸਾਨੂੰ ਸਰਵਨ ਸਿੰਘ ਜੀ ਇਹ ਦੱਸੋ ਵੀ ਪੰਜਾਬ ਦੇ ਵਿੱਚ ਅਗਰ ਕਿਸੇ ਫਾਰਮਰ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਤੇ ਉਹਦੀ ਕੋਈ ਜਾਣਕਾਰੀ ਦਿਓ।
ਹਾਂਜੀ ਸਰ, ਤੁਸੀਂ ਕਿਸੇ ਵੀ ਟਾਈਮ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਵੇਂ ਕਿ ਸਾਡੇ ਹਰ ਡਿਸਟ੍ਰਿਕਟ ਵਿੱਚ ਇੰਜੀਨੀਅਰ ਨੇ, ਡੀਲਰ ਨੈਟਵਰਕ ਹੈ, ਉਸ ਤੋਂ ਇਲਾਵਾ ਸਾਡੇ ਜਿਹੜੇ ਚੈਨਲ ਪਾਰਟਨਰਸ ਨੇ ਉਹ ਵੀ ਹੈ ਨੇ। ਤੇ ਮੇਰਾ ਨੰਬਰ ਜੇ ਸੰਪਰਕ ਕਰਨਾ ਹੋਏ 9465884770 ਆ। ਤੇ ਇਸ ਤੋਂ ਇਲਾਵਾ ਮੇਰੇ ਨਾਲ ਇੱਕ ਮੇਰੇ ਕੁਲੀਗ ਨੇ, ਔਰ ਆਟੋਮੇਸ਼ਨ ਦਾ ਦੇਖਦੇ ਆ, ਮੈਂ ਤੁਹਾਨੂੰ ਹੁਣ ਇਹ ਦੱਸਦੇ, ਇਹ ਆਟੋਮੇਸ਼ਨ ਦਾ ਦੇਖ ਰਹੇ ਹੋ। ਔਰ ਆਟੋਮੇਸ਼ਨ ਜਿਹੜੀ ਆ ਇਰੀਗੇਸ਼ਨ ਦੇ ਵਿੱਚ ਇੱਕ ਨਵੀਂ ਟੈਕਨੀਕ ਆ, ਜਿਹੜੇ ਫਾਰਮਰ ਖੇਤ 'ਚ ਜਾ ਕੇ ਕੰਮ ਨਹੀਂ ਕਰਨਾ ਚਾਹੁੰਦੇ ਜਾਂ ਘਰੇ ਬੈਠੇ ਦੇਖਣਾ ਚਾਹੁੰਦੇ ਹੋਣ ਕਿ ਸਾਡੇ ਖੇਤ 'ਚ ਕਿੰਨਾ ਪਾਣੀ ਲੱਗਾ ਹੈ, ਕਦੋਂ ਲਾਣਾ ਹੈ, ਕਦੋਂ ਪਾਣੀ ਦੀ ਰਿਕੁਆਇਰਮੈਂਟ ਹੈ, ਉਹ ਸਾਰਾ ਚੀਜ਼ ਮੇਰੇ ਨਾਲ ਬੈਠੇ ਆ ਅਜੇ ਠਾਕੁਰ ਜੀ, ਇਹ ਤੁਹਾਨੂੰ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਮੇਰਾ ਨਾਮ ਅਜੇ ਠਾਕੁਰ ਹੈਗਾ। ਮੈਂ ਜੈਨ ਇਰੀਗੇਸ਼ਨ 'ਚ ਆਟੋਮੇਸ਼ਨ ਇੰਜੀਨੀਅਰ ਦੇ ਤੌਰ ਤੇ ਸੇਵਾਏਂ ਦੇ ਰਿਹਾ। ਤੇ ਅੱਜ ਕੱਲ੍ਹ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਡਰਿਪ ਇਰੀਗੇਸ਼ਨ 'ਚ ਤਾਂ ਆਪਾਂ ਕੰਮ ਕਰ ਹੀ ਰਹੇ, ਨਾਲ ਨਾਲ ਅਸੀਂ ਉਹਦੇ ਨਾਲ ਆਟੋਮੇਸ਼ਨ ਸਿਸਟਮ ਵੀ ਨਾਲ ਜੁੜਿਆ ਹੋਇਆ। ਆਟੋਮੇਸ਼ਨ ਦੀ ਸਹੂਲਤ ਇੱਦਾਂ ਕਿ ਹੁਣ ਸਾਡੇ ਕੋਲ ਇੱਦਾਂ ਦੇ IoT base controller ਹੈਗੇ, ਜਿਹੜੇ ਮੋਬਾਈਲ ਐਪ ਦੇ ਥਰੂ ਹੀ ਆਪਾਂ ਸਾਰਾ ਆਪਣੀ ਇਰੀਗੇਸ਼ਨ ਦੀ ਫੀਲਡ ਨੂੰ ਕੰਟਰੋਲ ਕਰ ਸਕਦੇ, ਵਰਲਡ 'ਚ ਚਾਹੇ ਕਿਤੇ ਵੀ ਬੈਠੇ ਹੋਣ। ਮੋਬਾਈਲ ਐਪ ਸਾਡੇ ਕੋਲ ਹੈਗੀ ਆ, ਉਹਦੇ ਥਰੂ ਆਪਾਂ ਸਾਰਾ ਕੁਝ ਲੁੱਕ ਆਫਟਰ ਕਰ ਸਕਦੇ, ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਕੀ ਇਰੀਗੇਸ਼ਨ ਹੋਈਆਂ, ਉਹਨੂੰ ਕੋਈ ਚੇਂਜ ਕਰਨਾ। ਵਰਲਡ 'ਚ ਕਿਤੇ ਵੀ ਬੈਠੇ ਬੈਠੇ ਆਪਾਂ ਹੁਣ ਆਪਣੇ ਫਾਰਮ ਦੀ ਜਿਹੜੀ ਇਰੀਗੇਸ਼ਨ ਆ, ਉਹ ਕੰਟਰੋਲ ਕਰ ਸਕਦੇ। ਤੁਸੀਂ ਐਗਜ਼ਾਮਪਲ ਦੇ ਤੌਰ ਤੇ ਸਾਡੇ ਕੋਲ ਸਾਹਮਣੇ ਦੋ ਕੰਟਰੋਲ ਯੂਨਿਟ ਰੱਖੇ ਹੋਏ ਆ ਤੇ ਇਹ ਆਪਾਂ ਮੋਬਾਈਲ ਦੇ ਐਪ ਤੋਂ ਚਲਾ ਕੇ ਆਪਾਂ ਆਪਣਾ ਪੂਰਾ ਸਿਸਟਮ ਕੰਟਰੋਲ ਕਰ ਸਕਦੇ, ਕਿਉਂਕਿ ਹੁਣ ਲੋਕਾਂ ਨੂੰ ਆਟੋਮੇਸ਼ਨ ਹੁਣ ਦੀ ਡੇਟ 'ਚ ਇੱਕ ਲਗਜ਼ਰੀ ਨਹੀਂ ਰਹਿ ਗਈ, ਉਹ ਜ਼ਰੂਰਤ ਬਣ ਚੁੱਕੀ ਹੈ। ਕੀ ਹੁੰਦਾ ਹੈ, ਲੋਕਾਂ ਫਲੱਡ ਤੋਂ ਡਰਿਪ ਤੇ ਆ ਜਾਂਦੇ ਆ, ਸੌਖਾ ਸਿਸਟਮ, ਪਰ ਡਰਿਪ ਦੇ ਇੱਕ ਮੈਨੇਜਮੈਂਟ ਇਹ ਹੈ ਕਿ ਡੇ ਟੂ ਡੇ ਆਪਰੇਸ਼ਨ ਹੈਗਾ, ਰੋਜ਼ ਸਾਨੂੰ ਜਾਣਾ ਪੈਂਦਾ ਜਾਂ ਹਰ ਦੂਜੇ ਤੀਜੇ ਦਿਨ ਇਰੀਗੇਸ਼ਨ ਦੀ ਸਾਈਕਲ ਸਾਨੂੰ ਰਿਪੀਟ ਕਰਨੀ ਪੈਂਦੀ। ਹੁਣ ਫਾਰਮਰ ਨੂੰ ਉਹ ਸਮਾਂ ਜ਼ਿਆਦਾ ਲੱਗ ਜਾਂਦਾ ਕਿ ਜਿਹੜਾ ਇਰੀਗੇਸ਼ਨ 'ਚ ਇੱਕ ਲੇਬਰ ਉਹਨਾਂ ਨੂੰ ਡੈਡੀਕੇਟ ਕਰਨੀ ਪੈਂਦੀ। ਲੇਕਿਨ ਹੁਣ ਸਾਡੇ ਕੋਲ ਆਟੋਮੇਸ਼ਨ ਸਿਸਟਮ ਆ ਚੁੱਕਿਆ, ਜਿਹੜਾ ਮੋਬਾਈਲ ਤੋਂ ਘਰੇ ਬਹਿ ਕੇ ਹੀ ਬੰਦਾ ਆਪਣਾ ਸਿਸਟਮ ਚਲਾ ਸਕਦਾ, ਉਹਨੂੰ ਖੇਤ 'ਚ ਜਾਣ ਦੀ ਵੀ ਲੋੜ ਨਹੀਂ। ਪੰਜਾਬ 'ਚ ਜਿੱਦਾਂ ਸਾਈਕਲ ਸਾਡੀ ਬਿਜਲੀ ਦੀ ਵਰਤਦੀ ਹੈ, 6 ਘੰਟੇ ਦਿਨੇ, 6 ਘੰਟੇ ਹਫ਼ਤੇ ਬਾਅਦ ਰਾਤ ਨੂੰ ਆਉਂਦੀ ਹੈ, ਤੇ ਰਾਤ ਨੂੰ ਵੀ ਜਾਣ ਦੀ ਲੋੜ ਨਹੀਂ, ਆਪਾਂ ਪਹਿਲਾਂ ਹੀ ਕੰਟਰੋਲਰ 'ਚ ਫੀਡ ਕਰ ਦਿੰਦੇ, ਆਪੇ ਆਪ ਸਿਸਟਮ ਉੱਦਾਂ ਚੱਲਦਾ ਰਹਿੰਦਾ।
ਇਹਦੀ ਕੋਈ ਰੇਂਜ ਤਾਂ ਨਹੀਂ ਹੁੰਦੀ ਵੀ ਰੇਂਜ ਇੰਨੇ ਰੇਂਜ ਦੇ ਵਿੱਚ ਇਹਨੂੰ ਚੱਲਦਾ? ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਵੀ ਨੈਟਵਰਕ ਦੀ ਕੋਈ ਪ੍ਰੋਬਲਮ ਆਉਂਦੀ ਹੈ, ਇਹਦੇ ਵੀ ਕੋਈ ਰੇਂਜ ਦਾ ਕੁਛ?
ਨਹੀਂ ਨਹੀਂ, ਰੇਂਜ ਦਾ ਕੋਈ ਇਸ਼ੂ ਨਹੀਂ ਹੈ। ਇਹਦੇ ਵਿੱਚ GSM sim ਪਈ ਹੈ ਤੇ ਜਿਹੜੀ ਕਿ ਤੁਸੀਂ ਕਿਤੇ ਵੀ ਬੈਠ ਕੇ ਚਲਾ ਸਕਦੇ ਹੋ ਸਿਸਟਮ।
ਯਾਨੀ ਕਿ ਆਟੋਮੈਟਿਕ ਸਿਸਟਮ ਸਾਰਾ?
ਆਟੋਮੈਟਿਕ ਸਿਸਟਮ ਹੈਗਾ, ਉਹਨੂੰ ਚੈੱਕ ਕਰਨ ਦਾ, ਚੇਂਜ ਕਰਨ ਦਾ, ਚਲਾਉਣ ਦਾ ਵੀ ਤੁਸੀਂ ਮੋਬਾਈਲ
ਯਾਨੀ ਘਰ ਬੈਠੇ ਤੁਸੀਂ ਕਰ ਸਕਦੇ ਹੋ।
ਬਿਲਕੁਲ।
ਬਹੁਤ ਵਧੀਆ।
ਤੋਂ ਤੁਸੀਂ ਚਲਾ ਸਕਦੇ।
ਤੁਸੀਂ ਵਿਦੇਸ਼ਾਂ 'ਚ ਬੈਠੇ ਅੱਜ ਕੱਲ੍ਹ ਆਪਦੇ ਫਾਰਮ ਨੂੰ ਜਿਵੇਂ ਲੋਕੀ ਮੋਟਰਾਂ ਦੇ ਨੱਕੇ ਮੋੜ ਦਿੰਦੇ ਆ, ਉੱਦਾਂ ਹੀ ਤੁਹਾਡਾ ਕਹਿਣ ਦਾ ਭਾਵ ਆ ਵੀ ਇਹ ਸਿਸਟਮ।
ਬਿਲਕੁਲ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਉਹੀ ਭਾਵ ਨਾਲ ਹੈ ਕਿ ਤੁਸੀਂ ਮੋਬਾਈਲ ਐਪ ਤੋਂ ਹੀ ਜਿੱਥੇ ਮਰਜ਼ੀ ਵਰਲਡ 'ਚ ਬੈਠੇ ਹੋ, ਤੁਸੀਂ ਆਪਣਾ ਫਾਰਮ ਦਾ ਜਿਹੜਾ ਇਰੀਗੇਸ਼ਨ ਸਿਸਟਮ ਹੈ, ਆਪੇ ਕੰਟਰੋਲ ਕਰ ਸਕਦੇ ਹੋ।
ਬਹੁਤ ਵਧੀਆ ਜੀ। ਹਾਂਜੀ ਸਰ ਜੀ, ਇੱਕ ਮੈਂ ਤੁਹਾਨੂੰ ਹੋਰ ਕਿਸਾਨ ਭਰਾਵਾਂ ਦੀ ਜਾਣਕਾਰੀ ਲੈਣਾ ਚਾਹੁੰਦੇ ਆ ਕਿ ਜਿਵੇਂ ਇੰਪਲੀਮੈਂਟਾਂ 'ਤੇ ਆਪਾਂ ਦੇਖਿਆ ਕਿ ਸਰਕਾਰ ਕਿਸਾਨਾਂ ਲਈ ਵੀ ਸਹੂਲਤਾਂ ਦੇ ਵਿੱਚ ਵੀ ਕੋਈ ਡਿਸਕਾਊਂਟ ਵੀ ਦਿੰਦੀਆਂ ਨੇ, ਕੋਈ ਸਪੈਸ਼ਲ ਆਫਰ ਆ, ਕੋਈ ਸਬਸਿਡੀਆਂ ਨਾਲ ਵੀ ਇੰਪਲੀਮੈਂਟ ਦਿੰਦੇ। ਆਪਣੇ ਵੱਲੋਂ, ਕੰਪਨੀ ਵੱਲੋਂ ਵੀ ਸਬਸਿਡੀਆਂ, ਸਰਕਾਰ ਦੀਆਂ ਹਦਾਇਤਾਂ ਮਿਲੀਆਂ ਹੋਈਆਂ?
ਹਾਂਜੀ ਸਰ, ਇਹਦੇ 'ਚ ਸਬਸਿਡੀ ਹੈਗੀ ਹੈ ਇਸ ਸਿਸਟਮ ਉੱਤੇ। ਅਗਰ ਤੁਸੀਂ ਡਰਿਪ ਜਾਂ ਸਪ੍ਰਿੰਕਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤਾਂ ਪੰਜਾਬ ਗੌਰਮੈਂਟ ਵੱਲੋਂ 90% ਤੇ 80% ਸਬਸਿਡੀ ਹੈ। ਜਿਹੜੀ 90% ਸਬਸਿਡੀ, ਉਹ ਉਹਦੇ 'ਚ ਜਿਹੜੇ ਘਰ 'ਚ ਲੇਡੀ ਆ, ਘਰ 'ਚ ਕਿਸੇ ਵੀ ਜਨਾਨੀ ਦੇ ਨਾਂ ਜ਼ਮੀਨ ਹੈ, ਉਹਦੇ 'ਚ ਕਿੱਲਿਆਂ ਦਾ ਕੋਈ ਮਤਲਬ ਨਹੀਂ ਕਿ ਕਿੰਨੇ ਕਿੱਲੇ ਆ, ਉਹਦੇ 'ਚ 90% ਸਬਸਿਡੀ ਆ। ਜਿਹੜਾ SC farmer, ਉਹਨੂੰ ਵੀ 90% ਸਬਸਿਡੀ, ਛੋਟੇ ਫਾਰਮਰਾਂ ਨੂੰ, ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਨੂੰ ਵੀ 90% ਹੈ। ਇਸ ਤੋਂ ਇਲਾਵਾ ਜਿਹੜੇ ਜਨਰਲ ਕਿਸਾਨ ਨੇ ਔਰ ਜਿਵੇਂ ਬੰਦੇ ਜੋ ਜਿਨ੍ਹਾਂ ਦੇ ਨਾਂ ਜ਼ਮੀਨਾਂ ਹੈ, ਉਹਨਾਂ ਨੂੰ 80% ਸਬਸਿਡੀ ਪੰਜਾਬ ਗੌਰਮੈਂਟ ਵੱਲੋਂ ਮੁਹੱਈਆ ਕਰਾਂਦੀ ਜਾਂਦੀ। ਹਰ ਸਟੇਟ 'ਤੇ ਸਬਸਿਡੀ ਦਾ ਸਟਰਕਚਰ ਅਲੱਗ-ਅਲੱਗ ਆ। ਹਰਿਆਣਾ 'ਚ ਹੋਰ ਆ, ਯੂਪੀ 'ਚ ਹੋਰ ਆ, ਲੇਕਿਨ ਪੰਜਾਬ 'ਚ ਜੋ ਇਸ ਟਾਈਮ ਫਿਲਹਾਲ ਡਰਿਪ ਸਪ੍ਰਿੰਕਲਰ ਸਿਸਟਮ 'ਤੇ ਜੋ ਸਬਸਿਡੀ ਆ, ਉਹ ਕਰੀਬ 80% ਤੇ 90% ਹੈ। ਇਸ ਤੋਂ ਇਲਾਵਾ ਅੰਡਰਗਰਾਊਂਡ ਪਾਈਪਲਾਈਨ ਦਾ ਜਿਹੜਾ ਕੰਮ ਹੈ, PVC pipeline ਦਾ, ਉਹਦੇ 'ਚ 50% ਸਬਸਿਡੀ ਪੰਜਾਬ ਗੌਰਮੈਂਟ ਵੱਲੋਂ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਇਹਨਾਂ ਨੇ ਦੱਸਿਆ ਕਿ ਜਿਹੜੇ ਪੰਜਾਬ ਸਰਕਾਰ ਛੋਟੇ ਫਾਰਮਰ ਲਈ ਤੇ ਜਿਹੜੀਆਂ ਲੇਡੀਜ਼ ਔਰਤਾਂ ਦੇ ਵਿੱਚ ਸਰਕਾਰ ਵੱਲੋਂ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ। ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ, ਛੋਟਾ ਜ਼ਿਮੀਂਦਾਰ ਕੋਈ ਵੀ ਹੈ, ਉਹ ਇਸ ਡਰਿਪ ਨੂੰ, ਜੋ ਕਿ ਪਾਣੀ ਧਰਤੀ ਬਚਾਓ ਤੇ ਇੱਕ ਬਹੁਤ ਵੱਡਾ ਮਿਸ਼ਨ ਹੁੰਦਾ ਹੈ, ਕਿਉਂਕਿ ਇਹ ਡਰਿਪ ਸਿਸਟਮ ਹੀ ਹੈ ਕਿ ਜਿਹੜੀ ਪਾਣੀ ਨੂੰ ਬਚਾਇਆ ਜਾ ਸਕਦਾ ਹੈ। ਡਰਿਪ ਸਿਸਟਮ ਇੱਕ ਐਸੀ ਚੀਜ਼ ਬਣਾਈ ਹੈ, ਜੈਨ ਇਰੀਗੇਸ਼ਨ ਵੱਲੋਂ ਸਭ ਤੋਂ ਵੱਡਾ ਉਪਰਾਲੇ ਵੀ ਕੀਤੇ ਗਏ ਆ ਕਿ ਕਿਵੇਂ ਉਹਨਾਂ ਨੇ ਜੀ ਪਾਣੀ ਨੂੰ ਵਰਤਿਆ ਜਾਵੇ, ਕਿਹੜੇ ਬੂਟੇ ਨੂੰ ਕਿੰਨਾ ਪਾਣੀ ਲਾਇਆ ਜਾਵੇ। ਇਸ ਕਰਕੇ ਬਹੁਤੀ ਜਾਣਕਾਰੀ ਉਹਨਾਂ ਦੀ ਵੈਬਸਾਈਟ, ਉਹਨਾਂ ਦੇ ਜਿਹੜੇ EMPLOYEE ਹੈ ਸਰਵਣ ਸਿੰਘ, ਹੋਰ ਜਾਣਕਾਰੀ ਲਈ ਸੰਪਰਕ ਕੀਤਾ ਜਾਵੇ। ਧੰਨਵਾਦ।
देश का हर किसान तरक्की कर सकता है, अगर उसके साथ हो भरोसेमंद कृषि यंत्र।
जी हां, यानी KS combine. देश और विदेशों के किसानों की पहली पसंद KS combine. Multi crop harvester, low maintenance. हर किसान की पहली पसंद। KS का वादा, खर्चा कम, काम ज्यादा। KS combine.
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए। पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और बचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत 1, 2 का 4, रहिए अंदर से साफ और बाहर से जवान।
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए, पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और वचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत 1 2 का 4, रहिए अंदर से साफ और बाहर से जवान। दर्द, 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 पैरों की एड़ियों का दर्द, घुटनों का दर्द, कमर का दर्द, बाजुओं का दर्द, कंधों का दर्द, रीढ़ की हड्डी का दर्द, या फिर आ गई है घुटनों के ऑपरेशन की नौबत, रुकिए, वैद्यवान लेकर आया है इसके लिए सही समाधान, काला गोंद ट्रीटमेंट, जिसमें है पांच तरह की औषधियां खाने की और लगाने की। इसकी अधिक जानकारी के लिए फ़ोन कीजिए या फिर हमारी वेबसाइट पर विजिट कीजिए।